ਵਿਦੇਸ਼ ਭੇਜਣ ਦੇ ਨਾਮ ਤੇ ਠੱਗਾਂ ਦੀ ਕੋਈ ਕਮੀ ਨਹੀਂ ਹੈ। ਆਏ ਦਿਨ ਕੋਈ ਨਾ ਕੋਈ ਮਾਮਲਾ ਸਾਹਮਣੇ ਆ ਜਾਂਦਾ ਹੈ। ਇਸੇ ਤਰ੍ਹਾਂ ਦਾ ਇੱਕ ਹੋਰ ਮਸਲਾ ਜਦੋਂ ਖੜਾ ਹੋਇਆ ਤੇ ਫਿਰ ਉਹਨਾਂ ਠੱਗਾਂ ਨੂੰ ਪੁਲਿਸ ਦੀ ਰਡਾਰ ਦੇ ਉੱਤੇ ਚੜ੍ਹਦੇ ਨੇ ਤੇ ਇੱਕ ਦਿਨ ਉਹ ਕਾਬੂ ਆ ਜਾਂਦੇ ਨੇ। ਇੱਥੋਂ ਹੀ ਨਹੀਂ, ਉਹ ਇਹ ਜਾਲੀ ਜਿਹੜੀਆਂ ਫੀਸਾਂ ਬਣਾਉਂਦੇ ਸੀ ਔਰ ਜਿਹੜੀ ਫੀਸ ਪੰਜ ਤੋਂ ਛੇ ਸੌ ਰੁਪਏ ਹੈ, ਉਸ ਨੂੰ ਦਾ ਰੇਟ ਹੀ ਜ਼ੀਰੋ ਇੱਕ ਮਗਰ ਲੱਗਦੀ ਸੀ, ਛੇ ਹਜ਼ਾਰ ਤੋਂ ਪੈਂਹਠ ਸੌ ਰੁਪਏ ਤੱਕ ਉਹਨਾਂ ਨੇ ਕਰ ਦਿੱਤੀ ਔਰ ਇਹ ਪੈਸੇ ਵਸੂਲਦੇ ਰਹੇ ਔਰ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਕਰਦੇ ਰਹੇ। ਕਿੰਨੇ ਲੱਖਾਂ ਤੇ ਕਿੰਨੇ ਕਰੋੜਾਂ ਰੁਪਏ ਇਹਨਾਂ ਨੇ ਕਮਾਏ ਨੇ, ਇਹ ਪੁਲਿਸ ਤਫਤੀਸ਼ ਦੇ ਵਿੱਚ ਪਤਾ ਲੱਗ ਜਾਣਾ। ਪਰ ਉਸ ਤੋਂ ਪਹਿਲਾਂ ਜੋ ਜਾਣਕਾਰੀ ਹੈ ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਦਰਅਸਲ ਇਹ ਚਲਾ ਕਿੱਥੋਂ ਰਹੇ ਸੀ ਕਾਰੋਬਾਰ, ਔਰ ਇੱਥੋਂ ਹੀ ਨਹੀਂ, ਇਹ ਜਾਲੀ ਹੋਰ ਕਿਹੜਾ ਸੈਂਟਰ ਚਲਾਉਂਦੇ ਸੀ ਜਿਹੜਾ ਕਿ ਉਹ ਵੀ ਪੁਲਿਸ ਨੇ ਉਸ ਦੇ ਸਮਾਨ ਵੀ ਹੈ ਜਿਹੜਾ ਸਾਰਾ ਜ਼ਬਤ ਕਰ ਲਿਆ, ਚਾਹੇ ਉੱਥੇ ਕਾਗਜ਼ ਪੱਤਰ ਸੀ ਜਾਂ ਫਿਰ ਲੈਪਟਾਪ ਜਾਂ ਕੰਪਿਊਟਰ ਸੀ, ਉਹ ਸਾਰਾ ਕੁਝ ਜ਼ਬਤ ਕੀਤਾ। ਦੋ ਮੁਲਜ਼ਮਾਂ ਨੂੰ ਵੀ ਮੌਕੇ ਤੋਂ ਗ੍ਰਿਫਤਾਰ ਕਰ ਲਿਆ, ਕਿਉਂਕਿ ਵਿਦੇਸ਼ ਭੇਜਣ ਦੇ ਨਾਮ ਦੇ ਉੱਤੇ ਠੱਗੀ ਬਹੁਤ ਹੋ ਰਹੀ ਹੈ। ਇਸ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਕੋਈ ਪਹਿਲ ਕਦਮੀ ਨਹੀਂ ਕੀਤੀ ਗਈ। ਜਿਸ ਦੀ ਕੋਈ ਸ਼ਿਕਾਇਤ ਆਉਂਦੀ ਹੈ, ਜੇ ਦਸ ਸ਼ਿਕਾਇਤਾਂ ਆਈਆਂ ਤੇ ਇੱਕ ਦਾ ਉਸ ਦੇ ਵਿੱਚ ਨਿਪਟਾਰਾ ਹੋ ਜਾਂਦਾ ਤੇ ਨੌ ਜਿਹੜੇ ਹੈ ਉਹ ਕੁਰਲਾਉਂਦੇ ਰਹਿ ਜਾਂਦੇ ਆ ਕਿ ਹਾਲੇ ਤੱਕ ਸਾਡੇ ਮਸਲੇ ਦਾ ਹੱਲ ਨਹੀਂ ਹੋਇਆ। ਬਹੁਤ ਸਾਰੇ ਪਰਿਵਾਰ ਨੇ ਜਿਹੜੇ ਚੰਡੀਗੜ੍ਹ ਜਾਂ ਮੋਹਾਲੀ ਦੇ ਚੱਕਰ ਕੱਢਦੇ ਥੱਕ ਜਾਂਦੇ ਨੇ, ਕਿਉਂਕਿ ਉੱਥੇ ਫਰਮਾਂ ਦੇ ਨਾਮ ਬਦਲ-ਬਦਲ ਕੇ ਇਮੀਗ੍ਰੇਸ਼ਨ ਸੈਂਟਰ ਚਲਾਉਣ ਵਾਲੇ ਆ ਜਿਹੜੇ, ਜਾਂ ਫਿਰ ਕਹਿ ਲਓ ਕਿ ਹੋਰ ਇਸ ਤਰ੍ਹਾਂ ਦਾ ਜਿਹੜਾ ਕਾਰੋਬਾਰ ਕਰਨ ਵਾਲੇ ਨੇ, ਉਹ ਆਪਣੇ ਫਰਮਾਂ ਦੇ ਨਾਮ ਬਦਲ ਦਿੰਦੇ ਨੇ, ਦਫ਼ਤਰਾਂ ਦੇ ਬੋਰਡ ਬਦਲ ਦਿੰਦੇ ਨੇ, ਥਾਂ ਟਿਕਾਣੇ ਬਦਲ ਦਿੰਦੇ ਨੇ, ਪਰ ਕਾਬੂ ਨਹੀਂ ਆਉਂਦੇ ਤੇ ਕੁਝ ਕਾਬੂ ਆ ਜਾਂਦੇ ਨੇ। ਉਹਨਾਂ ਵਿੱਚੋਂ ਇੱਕ ਮਸਲਾ ਇਹ ਹੈ ਜਿਨ੍ਹਾਂ ਨੇ ਵਿਦੇਸ਼ ਭੇਜਣ ਦੇ ਨਾਂ ਤੇ ਧੋਖਾਧੜੀ ਕਰਨ ਵਾਲੇ ਗਰੋਹ ਨੂੰ ਪੁਲਿਸ ਨੇ ਕਾਬੂ ਕੀਤਾ ਹੈ। ਦਰਅਸਲ chandigarh police ਨੇ ਕਾਰਵਾਈ ਕੀਤੀ ਹੈ, ਵਿਦੇਸ਼ ਭੇਜਣ ਦੇ ਨਾਮ ਤੇ ਲੰਮੇ ਸਮੇਂ ਤੋਂ ਚੱਲ ਰਹੇ ਧੋਖਾਧੜੀ ਦੇ ਧੰਦੇ ਦਾ ਪਰਦਾਫਾਸ਼ ਕੀਤਾ ਹੈ। ਹਾਲਾਂਕਿ ਪੁਲਿਸ ਜਦੋਂ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰਦੀ ਹੈ ਤਾਂ ਉਸ ਨੂੰ ਆਪਣੀ ਪ੍ਰਾਪਤੀ ਤੇ ਸਫਲਤਾ ਦੱਸਦੀ ਹੈ, ਪਰ ਉਸ ਤੋਂ ਪਹਿਲਾਂ ਜਿਹੜਾ ਲੰਮਾ ਸਮਾਂ ਹੁੰਦਾ ਉਹ ਪੀਰੀਅਡ ਹੁੰਦਾ, ਉਸ ਦੌਰਾਨ ਜਿਹੜੀ ਠੱਗੀ ਹੋ ਰਹੀ ਸੀ, ਕਿ ਪੁਲਿਸ ਨੂੰ ਪਤਾ ਨਹੀਂ ਲੱਗਿਆ, ਕਿ ਪੁਲਿਸ ਦੇ ਅਧਿਕਾਰੀ ਮੁਲਾਜ਼ਮ ਸੁੱਤੇ ਪਏ ਸੀ, ਜਾਂ ਜਦੋਂ ਕਾਬੂ ਕਰ ਲਿਆ ਜਾਂਦਾ ਉਸ ਤੋਂ ਪਹਿਲਾਂ ਦੀ ਫਿਰ ਰਿਕਵਰੀ ਕੌਣ ਕਰੇਗਾ, ਜਿਹੜੇ ਇੰਨੇ ਲੋਕ ਪਰੇਸ਼ਾਨ ਹੋਏ ਹੋਣਗੇ, ਉਸ ਦੇ ਬਾਰੇ ਕਦੇ ਵੀ ਜ਼ਿਕਰ ਨਹੀਂ ਕੀਤਾ ਜਾਂਦਾ। ਹੁਣ ਧੋਖਾਧੜੀ ਮਾਮਲੇ ਦੇ ਵਿੱਚ ਥਾਣਾ ਸੈਕਟਰ ਤਿੰਨ ਦੇ ਇੰਸਪੈਕਟਰ ਨਰਿੰਦਰ ਪਟਿਆਲ ਦੀ ਅਗਵਾਈ 'ਚ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਉਕਤ ਮੁਲਜ਼ਮਾਂ ਦੀ ਪਹਿਚਾਣ ਜੈ ਕਰਨ ਜੋਸ਼ੀ, ਜਿਸ ਦੀ ਉਮਰ ਇਕੱਤੀ ਸਾਲ ਹੈ, ਜਿਹੜਾ ਕਿ ਮੋਹਾਲੀ ਦਾ ਰਹਿਣ ਵਾਲਾ ਹੈ, ਅਰਸ਼ਦ ਖਾਨ, ਜਿਸ ਦੀ ਉਮਰ ਚੌਵੀ ਸਾਲ ਹੈ, ਜ਼ਿਲ੍ਹਾ ਸੀਕਰ ਰਾਜਸਥਾਨ ਦਾ ਰਹਿਣ ਵਾਲਾ ਹੈ, ਮਹੀਪਾਲ ਸਿੰਘ ਸਤਾਈ ਸਾਲ ਉਮਰ ਹੈ, ਸੈਕਟਰ ਚੁਤਾਲੀ ਚੰਡੀਗੜ੍ਹ ਦਾ ਪੱਕਾ ਵਸਨੀਕ ਹੈ। ਔਰ ਜਾਣਕਾਰੀ ਅਨੁਸਾਰ ਇਹ ਵੀ ਹੈ ਕਿ ਸ਼ੀਸ਼ ਸ਼ਰਮਾ ਨਾਂ ਦੇ ਇੱਕ ਵਿਅਕਤੀ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸਨੇ ਆਪਣੇ ਸਾਥੀਆਂ ਨਾਲ ਮਿਲ ਕੇ ਜੈਕਰਨ ਜੋਸ਼ੀ ਗੋਲਡਨ ਓਵਰਸੀਜ਼ ਨਾਮ ਦੀ ਜਿਹੜੀ ਕੰਪਨੀ ਚਲਾ ਰਹੀ ਸੀ ਸੈਕਟਰ ਨੌ ਚੰਡੀਗੜ੍ਹ ਰਾਹੀਂ ਵੀਜ਼ਾ ਲਈ ਅਰਜ਼ੀ ਦਿੱਤੀ ਸੀ ਤੇ ਅੱਠ ਲੱਖ ਰੁਪਏ ਵੀ ਦਿੱਤੇ ਸਨ, ਪਰ ਉਸ ਦੁਆਰਾ ਨਾ ਹੀ ਵੀਜ਼ਾ ਮੁਹੱਈਆ ਕਰਵਾਇਆ ਗਿਆ ਤੇ ਨਾ ਹੀ ਉਹਨਾਂ ਨੂੰ ਪੈਸੇ ਵਾਪਸ ਕੀਤੇ ਗਏ। ਪੁਲਿਸ ਜਾਂਚ ਦੌਰਾਨ ਮੁਲਜ਼ਮ ਜੈਕਰਨ ਜੋਸ਼ੀ ਨੇ ਖੁਲਾਸਾ ਕੀਤਾ ਕਿ ਆਪਣੇ ਸਾਥੀਆਂ ਨਾਲ ਮਿਲ ਕੇ ਲੋਕਾਂ ਨੂੰ ਵਿਦੇਸ਼ ਭੇਜਣ ਦੇ ਬਹਾਨੇ ਠੱਗੀ ਮਾਰਦਾ ਹੈ। ਉਸਨੇ ਅੱਗੇ ਖੁਲਾਸਾ ਇਹ ਵੀ ਕੀਤਾ ਕਿ ਉਹ ਇੱਕ ਜਗ੍ਹਾ ਤੇ ਇਮੀਗ੍ਰੇਸ਼ਨ ਦਫ਼ਤਰ ਖੋਲ੍ਹਦੇ ਸਨ ਤੇ ਲੋਕਾਂ ਤੋਂ ਵੀਜ਼ਾ ਲਗਵਾਉਣ ਦੇ ਨਾਂ ਤੇ ਮੋਟੀ ਰਕਮ ਵਸੂਲ ਤੋਂ ਬਾਅਦ ਬੰਦ ਕਰਕੇ ਇੱਕ ਹੋਰ ਜਗ੍ਹਾ ਨਵੇਂ ਤੇ ਨਵਾਂ ਦਫ਼ਤਰ ਖੋਲ੍ਹ ਲੈਂਦੇ ਸਨ ਤੇ ਬੋਰਡਾਂ ਦੇ ਤੇ ਆਪਣੀਆਂ ਕੰਪਨੀਆਂ ਦੇ ਫਰਮਾਂ ਦੇ ਨਾਮ ਤੱਕ ਬਦਲ ਲੈਂਦੇ ਸਨ। ਇਹ ਧੰਦਾ ਉਹ ਪਿਛਲੇ ਕਈ ਸਾਲਾਂ ਤੋਂ ਚਲਾ ਰਹੇ ਨੇ, ਹੁਣ ਕਈ ਸਾਲ ਆ ਗਏ। ਇਹ ਤਾਂ ਇੱਕ ਮਸਲਾ ਜਿਹੜਾ ਅੱਠ ਲੱਖ ਰੁਪਏ ਠੱਗੀ ਦਾ, ਤੇ ਕਈ ਸਾਲਾਂ ਤੋਂ ਕਿੰਨੇ ਕਰੋੜ ਇਹਨਾਂ ਨੇ ਬਣਾਏ ਹੋਣਗੇ, ਕੀ ਉਸ ਦੀ ਰਿਕਵਰੀ ਹੁਣ ਹੋ ਪਾਵੇਗੀ ਜਾਂ ਫਿਰ ਉਹ ਖੁਰਦ-ਬੁਰਦ ਰਾਸ਼ੀ ਕਰ ਗਏ ਹੋਣਗੇ, ਡਕਾਰ ਗਏ ਹੋਣਗੇ, ਖਾ ਪੀ ਗਏ ਹੋਣਗੇ। ਇਸ ਦੇ ਬਾਰੇ ਹੁਣ ਜਿਹੜਾ ਹੈ ਪੁਲਿਸ ਨੇ ਤੈਅ ਕਰਨਾ ਹੈ ਕਿ ਉਹਨਾਂ ਤੋਂ ਕੀ ਕੀ ਵਸੂਲਿਆ ਜਾਂਦਾ, ਕੀ ਕੀ ਰਿਕਵਰੀ ਕੀਤੀ ਜਾਂਦੀ ਹੈ। ਮੁਲਜ਼ਮ ਦੁਆਰਾ ਚਲਾਏ ਗਏ ਜਾਲੀ ਦਫ਼ਤਰ ਸਮਾਰਟ ਵੀਜ਼ਾ ਪੁਆਇੰਟ ਸੈਕਟਰ ਅੱਠ ਸੀ ਦੇ ਵਿੱਚ Chandigarh, Canadian West Consultancy sector ਅੱਠ ਸੀ ਦੇ ਵਿੱਚ ਚੰਡੀਗੜ੍ਹ ਤੇ ਗੋਲਡਨ ਓਵਰਸੀਜ਼ ਸੈਕਟਰ ਨੌ D Chandigarh, golden Overseas sector ਬਾਈ ਸੀ ਵਿੱਚ Chandigarh, Guru tour and travel sector ਵੀਹ ਚੰਡੀਗੜ੍ਹ 'ਚ ਤੇ world international tour and travel sector ਚੁਤਾਲੀ ਦੇ ਵਿੱਚ। ਪੁਲਿਸ ਨੇ ਉਕਤ ਮੁਲਜ਼ਮਾਂ ਕੋਲੋਂ ਇੱਕ ਸੌ ਦੋ ਪਾਸਪੋਰਟ, ਲੈਪਟਾਪ ਤੇ ਮੋਬਾਈਲ ਫੋਨ ਬਰਾਮਦ ਕੀਤੇ ਨੇ। ਤਫਤੀਸ਼ ਦੌਰਾਨ ਇਹ ਵੀ ਸਾਹਮਣੇ ਆਇਆ ਹੈ ਕਿ ਮੁਲਜ਼ਮ ਅਰਸ਼ਦ ਖਾਨ ਤੇ ਮਹੀਪਾਲ ਸਿੰਘ ਸੈਕਟਰ ਤੇਤੀ ਡੀ ਚੰਡੀਗੜ੍ਹ ਵਿਖੇ ਜਾਲੀ ਹੈਲਥ ਕੇਅਰ ਡਾਇਗਨੋ ਲੈਬ ਵੀ ਚਲਾ ਰਹੇ ਸਨ, ਜਿੱਥੇ ਮੈਡੀਕਲ ਜਾਂਚ ਦੇ ਨਾਂ ਤੇ ਚਾਰ ਸੌ ਰੁਪਏ ਤੋਂ ਪੰਜ ਸੌ ਰੁਪਏ ਟੈਸਟ ਦਾ ਛੇ ਹਜ਼ਾਰ ਤੋਂ ਪੈਂਹਠ ਸੌ ਰੁਪਏ ਵਸੂਲਿਆ ਜਾ ਰਿਹਾ ਸੀ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਇਮੀਗ੍ਰੇਸ਼ਨ ਐਕਟ ਤਹਿਤ ਮਾਮਲਾ ਦਰਜ ਕਰਕੇ ਤਿੰਨੇ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮੁਲਜ਼ਮ ਜੈ ਕਰਨ ਜੋਸ਼ੀ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਤੇ ਮੁਲਜ਼ਮ ਅਰਸ਼ਦ ਖਾਨ ਤੇ ਮਹੀਪਾਲ ਸਿੰਘ ਦੋ ਦਿਨਾਂ ਦੇ ਪੁਲਿਸ ਰਿਮਾਂਡ ਤੇ ਨੇ। ਹੁਣ ਇੱਕ ਵੱਡਾ ਗਰੋਹ ਚਲਾਉਣ ਵਾਲੇ ਜਿਹੜੇ ਕਈ ਜਿਹੜੀਆਂ ਕੰਪਨੀਆਂ ਦਾ ਜ਼ਿਕਰ ਕੀਤਾ ਅਸੀਂ, ਉਹ ਵੱਖ-ਵੱਖ ਕੰਪਨੀਆਂ ਅਲੱਗ-ਅਲੱਗ ਥਾਵਾਂ ਤੋਂ ਚਲਾ ਰਹੇ ਸਨ। ਇੱਕ ਥਾਂ ਤੇ ਠੱਗੀ ਮਾਰ ਕੇ ਦੂਜੀ ਥਾਂ ਤੇ ਹੋ ਜਾਂਦੇ ਸਨ। ਇਸੇ ਕਰਕੇ ਉਹਨਾਂ ਤੋਂ ਬਹੁਤ ਸਾਰੇ ਕਾਗਜ਼ ਪੱਤਰ ਤੇ ਇੱਕ ਸੌ ਦੋ ਪਾਸਪੋਰਟ ਬਰਾਮਦ ਹੋਏ ਨੇ। ਇਹ ਤਾਂ ਇੱਕ ਸ਼ਿਕਾਇਤ ਦੇ ਉੱਤੇ ਅੱਠ ਲੱਖ ਰੁਪਏ ਠੱਗੀ ਦਾ ਮਾਮਲਾ ਸੀ, ਪਰ ਉਹਨਾਂ ਨੇ ਕਈ ਸਾਲਾਂ ਦਾ ਜ਼ਿਕਰ ਕੀਤਾ ਹੈ। ਆਪ ਕਬੂਲ ਦਿੱਤਾ ਉਹਨਾਂ ਨੇ ਮੁੱਢਲੀ ਤਫਤੀਸ਼ ਦੇ ਵਿੱਚ ਕਿ ਅਸੀਂ ਹਾਂ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਮਾਰੀ ਹੈ। ਵਿਦੇਸ਼ ਭੇਜਣ ਦੇ ਨਾਮ ਦੇ ਉੱਤੇ ਕਿਸੇ ਦੀ ਕੋਈ ਜਹਾਜ਼ ਦੀ ਉਡਾਰੀ ਲੱਗੀ ਹੋਵੇ ਜਾਂ ਨਾ ਲੱਗੀ ਹੋਵੇ, ਪਰ ਕਈਆਂ ਨੂੰ ਗਸ਼ ਇਸ ਕਰਕੇ ਜ਼ਰੂਰ ਪਏ ਹੋਣਗੇ ਕਿ ਸਾਡਾ ਇੰਨਾ ਮਿਹਨਤ ਦੀ ਕਮਾਈ ਦਾ ਪੈਸਾ ਕਿਵੇਂ ਲੁੱਟਿਆ ਗਿਆ। ਤਾਂ ਲੋਕਾਂ ਨੂੰ ਵੀ ਸੁਚੇਤ ਰਹਿਣ ਦੀ ਲੋੜ ਹੈ। ਇਸ ਤਰ੍ਹਾਂ ਦੇ ਜਿੱਥੇ ਵੀ ਤੁਸੀਂ ਵੀਜ਼ਾ ਅਪਲਾਈ ਕਰਨਾ ਹੈ ਜਾਂ ਕੋਈ ਹੋਰ ਕੰਮ ਕਰਵਾਉਣਾ ਹੈ ਇਮੀਗ੍ਰੇਸ਼ਨ ਦਾ, ਤਾਂ ਤੁਸੀਂ ਪੂਰੀ ਆਪਣੇ ਪੱਧਰ ਦੇ ਉੱਤੇ ਵੀ ਪੜਤਾਲ ਕਰੋ ਔਰ ਸਥਾਨਕ ਪੱਧਰ ਦੇ ਉੱਤੇ ਘੱਟੋ ਘੱਟ, ਔਰ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹਨਾਂ ਦਫ਼ਤਰਾਂ ਦੀ ਵੀ ਗਸ਼ਤ ਕੀਤੀ ਜਾਵੇ ਜਿਹੜੇ ਹੁਣ ਤੱਕ ਚੱਲ ਰਹੇ ਨੇ, ਕਿਉਂਕਿ ਦੇਸ਼ ਦੇ ਅੰਦਰ ਕੋਈ ਅਜਿਹਾ ਕਾਨੂੰਨ ਨਹੀਂ ਹੈ ਜਿਹੜਾ ਇਹਨਾਂ ਨੂੰ ਨੱਥ ਪਾ ਸਕੇ। ਡਿਪਟੀ ਕਮਿਸ਼ਨਰ ਕੋਲ ਸਾਰੀਆਂ ਤਾਕਤਾਂ ਨੇ, ਤਾਂ ਉਹ ਕਿਸੇ ਨੂੰ ਵੀ ਸਰਟੀਫਿਕੇਟ ਦੇ ਸਕਦੇ ਨੇ। ਹਾਲਾਂਕਿ ਜਿੰਨੇ ਜਿੰਨਾ ਥਾਵਾਂ ਦੇ ਉੱਤੇ ਡਿਪਟੀ ਕਮਿਸ਼ਨਰ ਰੇਡ ਮਾਰਦੇ ਨੇ, ਕੁਝ ਸਮੇਂ ਲਈ ਲਾਇਸੈਂਸ ਸਸਪੈਂਡ ਕਰ ਦਿੱਤੇ ਜਾਂਦੇ ਨੇ, ਬਾਅਦ ਵਿੱਚ ਫਿਰ ਕੁਝ ਦਿਨ ਪਿਆਂ ਤੋਂ ਬਹਾਲ ਹੋ ਜਾਂਦੇ ਨੇ। ਉਸ ਦੀ ਵੀ ਜਿਹੜੀ ਹੈ ਪੂਰਾ ਚੈੱਕ ਐਂਡ ਬੈਲੈਂਸ ਦਾ ਕੰਮ ਹੈ ਜਿਹੜਾ ਮੁਕੰਮਲ ਨਹੀਂ ਹੁੰਦਾ। ਤਾਂ ਪਾਰਦਰਸ਼ੀ ਢੰਗ ਦੇ ਨਾਲ ਇਹ ਚੱਲਣੇ ਚਾਹੀਦੇ ਨੇ ਸੈਂਟਰ। ਕੋਈ ਵਿਦੇਸ਼ ਜਾਣਾ ਚਾਹੁੰਦਾ ਇਸ ਨੂੰ ਕੋਈ ਬਾਂਹ ਫੜ ਤੋਂ ਨਹੀਂ ਰੋਕ ਸਕਦਾ, ਪਰ ਅਜਿਹੇ ਠੱਗਾਂ ਤੋਂ ਬਚਣ ਦੀ ਲੋੜ ਹੈ ਤੇ ਲੋਕਾਂ ਨੂੰ ਖੁਦ ਵੀ ਸੁਚੇਤ ਰਹਿਣ ਦੀ ਲੋੜ ਹੈ ਤਾਂ ਕਿ ਅਜਿਹੇ ਠੱਗਾਂ ਤੋਂ ਬਚਿਆ ਜਾ ਸਕੇ। ਔਰ ਅਗਲੀ ਵੱਡੀ ਜਿਹੜੀ ਜ਼ਿੰਮੇਵਾਰੀ ਹੈ, ਜਿਹੜੀ ਪੰਜਾਬ ਪੱਧਰ ਤੇ ਬਣਦੀ ਹੈ, ਇੱਥੋਂ ਤੱਕ ਕਿ ਜੇ ਦੇਸ਼ ਵਿੱਚ ਵੀ ਕਿਸੇ ਥਾਂ ਤੇ ਇਸ ਤਰ੍ਹਾਂ ਦੀ ਠੱਗੀ ਵੱਜਦੀ ਹੈ ਤਾਂ ਸਰਕਾਰਾਂ ਨੂੰ ਚਾਹੀਦਾ, ਚਾਹੇ ਸੂਬਾ ਸਰਕਾਰ ਹੈ ਜਾਂ ਕੇਂਦਰ ਸਰਕਾਰ, ਇਹਨਾਂ ਦੇ ਉੱਤੇ ਚੈੱਕ ਰੱਖਣ ਦੇ ਲਈ ਕੋਈ ਅਜਿਹੀ ਅਥਾਰਟੀ ਦਾ ਪ੍ਰਬੰਧ ਕੀਤਾ ਜਾਵੇ ਜਿਹੜੇ ਠੱਗੀ ਮਾਰਨਾ ਤਾਂ ਦੂਰ ਦੀ ਗੱਲ, ਠੱਗੀ ਬਾਰੇ ਸੋਚ ਵੀ ਨਾ ਸਕਣ। ਤਾਂ ਦੇਖਦੇ ਹਾਂ ਕਿਸ ਤਰ੍ਹਾਂ ਦਾ ਸਿਸਟਮ ਕਦੋਂ ਹੋਂਦ ਵਿੱਚ ਆਉਂਦਾ ਹੈ। ਫਿਲਹਾਲ ਦੀ ਘੜੀ ਤਾਂ ਲੋਕ ਆਏ ਦਿਨ ਕੋਈ ਨਾ ਕੋਈ ਠੱਗੀ ਦਾ ਸ਼ਿਕਾਰ ਹੋ ਰਹੇ ਨੇ। ਜਦ ਤੱਕ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।